Sec Yeahg clicera! Mictabod! ama Kupati Kick Cyاي! Mictabod! Mohit 끝�ra! Mictabod! Saiz comadra! Sentabod! Mohit kuntra! Veni Naddani... Venri yia ki what Blair yia اوپر بنداؤ اوپر ویڈیو ماٿي لائي وريه آلو آلو ها ها بس ڪنه ڪنه ڪو ਅਸੀਂ ਬਹੁਤ-ਬਹੁਤ ਮੁਬਾਰਕਬਾਦ ਦਿੰਨੇ ਆ ਸਾਡੇ ਹਲਕਾ ਵਿਧਾਇਕ ਜੇ ਤਾਰ ਸਿੰਘ ਬਿਆਲਪੁਰਾ ਨੂੰ ਬਹੁਤ ਹੀ ਸਤਿਕਾਰਯੋਗ ਵਿਧਾਇਕ ਸਾਡੇ ਖੰਨਾ ਸੌਂਤ ਸਾਹਿਬ ਜਿਨ੍ਹਾਂ ਹੀ ਜਨਕਾ ਸਭਨਾ ਅੱਜ ਬਹੁਤ ਹੀ ਵੱਡੀ ਰੈਲੀ ਇਤਿਹਾਸਕ ਰੈਲੀ ਹੋ ਰਹੀ ਆ ਸੋ ਜਿੰਨੇ ਵੀ ਤੁਸੀਂ ਉਹ ਸਾਹ ਦੇਖ ਰਹੇ ਲੋਕਾਂ ਦੇ ਵਿੱਚ ਤੇ ਸਾਨੂੰ ਵੀ ਇਸ ਗੱਲ ਦੀ ਬਹੁਤ ਖੁਸ਼ੀ ਹੋ ਕਿ ਸਾਨੂੰ ਵੀ ਪਾਰਟੀ ਨੇ ਮੌਕਾ ਦਿੱਤਾ ਕਿ ਅਸੀਂ ਵੀ ਇਧੇ ਚ ਯੋਗਦਾਨ ਪਾਈਏ ਸੋ ਸਾਨੂੰ ਜੋ ਪਾਰਟੀ ਨੇ ਡਿਊਟੀ ਜਿੰਨੇ ਤੇ ਲਗਾਈ ਉਸ ਹਾਰਨ ਵਾਲਾ ਅਸੀਂ ਆਪਣੀ ਤਿਆਰੀ ਪੂਰੀ ਕਰਨ ਨੂੰ ਸੀ ਇੰਨੇ ਵਸਾ ਲੱਗ ਗਏ ਸਾਡੇਆਂ 10 ਬਸਾਂ ਦੀ ਬੋਲੀ ਇੰਨਾ ਦਾ ਫੋਟਾ ਕਾਠੀ 6 700 ਬੰਦੇ ਦਾ ਜਿਹੜੀ ਆਮ ਆਦਮੀ ਪਾਰਟੀ ਨੇ ਸਰਕਾਰ ਕੋਲ ਅਰਦਾਸ ਲਾਇਆ ਗਿਆ ਸੀ ਕਿ ਜੀ ਇਹ ਨਹੀਂ ਕਹਿ ਰਿਹਾ ਜੀ ਲੋਕਾਂ ਨੂੰ ਬਹੁਤ ਉਸ਼ਾਹ ਆ ਦੇਖੋ ਇਹਦਾ ਹਜੇ ਜਿਵੇਂ ਜਿਵੇਂ ਲੋਕਾਂ ਨੂੰ ਨਹੀਂ ਪਤਾ ਲੱਗਦਾ ਕੁਝ ਲੋਕਾਂ ਨੂੰ ਕਿ ਸਰਕਾਰ ਨੇ ਟੈਂਪੋਰਰੀ ਸਪਾਈ ਨੇ ਘਰ ਘਰ ਦੇ ਵਿੱਚ ਨਮੰਦੇ ਭੇਜ ਰਹੀ ਆ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਐਕਚੁਅਲੀ ਪ੍ਰੋਗਰਾਮ ਕੀ ਆ ਤਾਂ ਜਿਵੇਂ ਲੋਕ ਖੱਜਲ ਖੁਆਰ ਹੁੰਦੇ ਸੀ ਸਰਟੀਫਿਕੇਟਾਂ ਲਈ ਕਿਸੇ ਨੂੰ ਪੈਨਸ਼ਨ ਨਹੀਂ ਲੱਗਦੀ ਸੀ ਤਾਂ ਬਹੁਤ ਹੀ ਬੜਾ ਉਪਰਾਲਾ ਆ ਵੀ ਘਰ ਘਰ ਜਾ ਕੇ ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਸਾਡੀਆਂ ਕੀ ਸੁਵਿਧਾਵਾਂ ਜੋ ਸਾਨੂੰ ਚਾਹੀਦੀਆਂ ਨੇ ਪਾਰਟੀ ਸੁਪਰੀਮ ਰੀਮੂਵਲ ਬੋਨਡ ਦੇ ਕੇਸ ਜਾਲ ਦੀ ਕੀ ਕਰਨ ਨੂੰ ਲੱਗੇ ਬਹੁਤ ਬਹੁਤ ਉਹਨਾਂ ਨੂੰ ਪਹਿਲਾਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਫੇਰੀ ਪਾਈ ਆ ਤੇ ਅਸੀਂ ਉਹਨਾਂ ਨੂੰ ਇਹੀ ਵਿਸ਼ਵਾਸ ਦਿਵਾਉਣਾ ਹੈ ਕਿ ਜੋ ਪਾਰਟੀ ਬਰਕਰਾਰੋਂ ਸੇਵਾ ਲਈ ਹੈ ਜੋ ਪਾਰਟੀ ਨੇ ਵਾਦੇ ਕੀਤੇ ਆ ਪਾਰਟੀ ਪੂਰੇ ਕਰ ਰਹੀ ਹੈ ਤੇ ਬਰਕਰਾਰੋਂ ਨਾਲ ਚਟਾਕ ਬੰਨ ਖੜੇ ਹੈ ਜੀ ਅੱਜ ਇੱਕ ਬੜਾ ਤੋਹਫਾ ਦੇ ਕੇ ਆਣਗੇ ਦੇਖੋ ਜੀ ਅੱਜ ਉਹਨਾਂ ਨੇ ਜੋ ਕਿਹਾ ਉਹ ਕਰਕੇ ਦਿਖਾਉਣਗੇ ਸੋ ਸਾਰਿਆਂ ਨੂੰ ਇਹੀ ਉਤਸ਼ਾਹ ਭਾਵ ਵੀ ਦੇਖੋ ਅੱਜ ਕੀ ਅਨਾਊਂਸਮੈਂਟ ਹੁੰਦੀ ਹੈ ਜੀ ਜੀ ਮੇਰਾ ਪ੍ਰਿੰਸ ਮਠੇਵਾਲ ਜੀ ਮਟਵਾਲੀ ਨੌਜਵਾਨੋ ਤੇ ਅੱਜ ਜੀ ਸਰਕਾਰ ਆ ਪੰਜਾਬ ਦੇ ਇਹ ਵੀ ਤਕਰੀਬ ਜ਼ਿਆਦਾਤਰ ਨੌਜਵਾਨਾਂ ਦੀ ਹੈ ਅੱਜ ਰੈਲੀ ਹੋ ਰਹੀ ਸਮਾਗਿਕ ਅਸੀਂ ਬਹੁਤ ਅੱਜ ਲੋਕਾਂ 'ਚ ਬਹੁਤ ਅਛਾਹ ਵਾ ਜੀ ਐਮਐਲਏ ਖੰਨਾ ਸੌਨ ਸਾਹਿਬ ਜੀ ਐਮਐਲਏ ਜਗਤਾਰ ਸਿੰਘ ਧਿਆਲਪੁਰਾ ਜੀ ਉਹਨਾਂ ਦੀ ਰਹਿਨਮਾਈ ਹੈ ਅੱਜ ਇਹ ਰੈਲੀ 'ਚ ਜਾ ਰਹੇ ਹਾਂ ਅਸੀਂ ਬੜਾ ਹਮਮਾ ਕੇ ਉੱਥੇ ਪਹੁੰਚ ਰਹੇ ਹਾਂ ਬਹੁਤ ਜ਼ਿਆਦਾ ਵੱਡਾ ਗਿਣਤੀ ਜੋਸ਼ੀਲਾ ਲੋਕਾਂ 'ਚ ਸਾਡੇ ਵੱਡੇ ਭਰਾ ਮੋਹਿਤ ਕੁੰਦਰਾ ਜੀ ਰਜੀਮ ਕੌਸ਼ਲ ਜੀ ਸਾਰੇ ਅਸੀਂ ਯੂਥ ਆਗੂ ਉੱਥੇ ਪਹੁੰਚ ਰਹੇ ਹਾਂ ਵੱਡਾ ਇਕੱਠ ਲੈ ਕੇ ਅੱਜ सीएम ਆਨਗੋ ਲੋਕੋ ਕੰਮ ਕੀਤੇ ਆ ਰਹੇ ਆ ਆਮ ਲੋਕਾਂ ਲਈ ਆਮ ਲੋਕਾਂ ਲਈ ਸਰਕਾਰ ਕੀ ਕਰ ਰਹੀ ਹੈ ਕਿਸ ਤਰ੍ਹਾਂ ਦੇ ਕੰਮ ਇਹ ਤੋਂ ਬਹੁਤ ਲੱਗੇ ਨੇ ਬਹੁਤ ਵਧੀਆ ਪਿੰਡਾਂ ਵਿੱਚ ਜਿਹੜੀਆਂ ਸਕੀਮਾਂ ਚਲਾਈਆਂ ਹਨ ਇਹਦੇ ਵਿੱਚ ਬਹੁਤ ਲੋਕਾਂ ਨੂੰ ਫਾਇਦਾ ਮਿਲ ਰਿਹਾ ਹੈ ਬਹੁਤ ਲੋਕ ਉਤਸ਼ਾਹਤ ਹਨ ਜਿਵੇਂ ਮੈਰਿਜ ਸਰਟੀਫਿਕੇਟ ਲੋਕਾਂ ਨੂੰ ੱੱਕੇ ਖਾਣੇ ਬੰਦੇ ਸੀ ਉਹ ਹੁਣ ਪਿੰਡ ਪਿੰਡ ਜਾ ਕੇ ਕਿਸੇ ਦੇ ਕੋਈ ਇੰਤਕਾਲ ਸੀ ਉਹ ਘਰ ਘਰ ਜਾ ਕੇ ਸਰਕਾਰ ਕਰ ਰਹੀ ਹੈ ਲੋਕ ਬਹੁਤ ਖੁਸ਼ ਨੇ ਇਸ ਸਰਕਾਰ ਤੋਂ